ਜੀ ਦੋਸਤੋ, dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦਾ। ਅੱਜ ਆਪਾਂ ਪਿੰਡ ਆਮਦਪੁਰ ਬੁਢਲਾਡੇ ਦੇ ਨਾਲ ਹੀ ਆ। ਆਪਾਂ ਤੋਂ ਹੀ ਸਾਰੇ ਪਸ਼ੂ ਗਏ ਹੋਏ ਨੇ। ਇਹ ਇੱਕ ਇੱਕ ਕੱਟੀ ਸੇਲ ਵਾਸਤੇ ਆ ਗਈ। ਸਵਾ ਕੁ ਸਾਲ ਦੇ ਲਗਭਗ ਕੱਟੀ ਹੋਵੇ, ਚੌਦਾਂ ਪੰਦਰਾਂ ਕੁ ਮਹੀਨਿਆਂ ਦੀ, ਸਵਾ ਸਾਲ ਤੋਂ ਘੱਟ ਹੀ ਆ। ਤੁਸੀਂ ਅੱਡਰ ਕੁਆਲਿਟੀ ਵੀ ਕੱਟੀ ਦਾ ਪੂਰਾ ਖੁੱਲ੍ਹਾ ਗਾ, ਤੁਸੀਂ ਦੇਖ ਸਕਦੇ ਹੋ ਝੋਲੀ ਵੀ। ਇਹ ਮੱਝ ਆਪਾਂ ਤੋਂ ਹੀ ਗਈ ਸੀ, ਉਹਦੇ ਮਗਰ ਸੀਗੀ ਕੱਟੀ। ਇਹ ਹੈ ਸੀਮਨ ਦੀ ਆ, ਪਰ ਇਹ ਨਹੀਂ ਮੇਰੇ ਧਿਆਨ ਚ ਹੈਗਾ ਵੀ ਕਿਹੜੇ ਸੀਮਨ ਦੀ ਆ, ਹੈਗੀ ਚੰਗੇ ਸੀਮਨ ਦੀ ਸੀਗੀ ਇਹ। ਛੋਟਾ ਸਿੰਗ ਬਣਦਾ ਜਾਂਦਾ ਬਿਲਕੁਲ, ਮਿਲਕ ਪੈਪ ਵੀ ਤੁਸੀਂ ਦੇਖ ਸਕਦੇ ਹੋ। ਅੱਡਰ ਕੁਆਲਿਟੀ ਵੀ ਕੱਟੀ ਦੀ ਪੂਰੀ ਟੌਪ ਦੀ ਆ। ਤੇਤੀ ਹਜ਼ਾਰ ਰੁਪਇਆ ਰੇਟ ਇਹਦਾ, ਲੈਣ ਦੇਣ ਤੀਹ ਹਜ਼ਾਰ ਰੁਪਇਆ ਰੇਟ ਆ ਕੱਟੀ ਦਾ। ਇਹ ਇਹਦੀ ਮਾਂ ਆ ਗਈ, ਦੂਜੇ ਸੂਏ ਆਪਾਂ ਤੋਂ ਗਈ ਸੀਗੀ, ਤੀਜੇ ਸੂਏ ਹੁਣ ਸੂਣਾ ਗਾ ਇਹਨੇ, ਸੇਲ ਵਾਸਤੇ ਆ ਇਹ। ਨਸਾਂ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਉੱਭਰ ਕੇ ਬਾਹਰ ਆ ਰਹੀਆਂ। ਇਹਦੀ ਮਾਂ ਵੀ ਜਦੋਂ ਸੂ ਪਈ ਤਿਆਰ ਹੋ ਗਈ, ਆਪਾਂ ਇਹਦੀ ਉਦੋਂ ਵੀਡੀਓ ਪਾਵਾਂਗੇ। ਫਿਲਹਾਲ ਗੱਭਣ ਪਸ਼ੂ ਦੀ ਆਪਾਂ ਵੀਡੀਓ ਇਹ ਕੱਟੀ ਦਿਖਾਉਣ ਕਰਕੇ ਪਾ ਰਹੇ ਹਾਂ। ਆਪਾਂ ਜਦੋਂ ਸੂ ਪਈ ਉਦੋਂ ਸੂਣ ਤੋਂ ਬਾਅਦ ਵੀਡੀਓ ਪਾਵਾਂਗੇ ਇਹਦੀ। ਹੋ ਸਕਦਾ ਦੁੱਧ ਤਿਆਰ ਹੋਇਆ ਆਪਾਂ ਉਦੋਂ ਪਾ ਦਈਏ ਵੀਡੀਓ। ਜਿਸ ਕਿਸੇ ਵੀਰ ਨੇ ਲੈਣੀ ਹੋ ਕੰਟੈਕਟ ਕਰ ਸਕਦੇ, ਨੰਬਰ ਚੱਲ ਰਿਹਾ ਭੋਲਾ ਰਾਮ ਜੀ ਦਾ। ਇੱਕ ਇਹ ਮੱਝ ਆ ਗਈ ਤੋਕੜ ਬਕਿਆਊ। ਇਹ ਪਹਿਲੇ ਸੂਏ ਆਪਾਂ ਤੋਂ ਗਈ ਸੀ, ਹੁਣ ਚੌਥੇ ਸੂਏ ਸੂਣਾ ਇਹਨੇ। ਪੂਛੇ ਦੀ ਛੱਲੋਂ ਪੰਜ ਛੇ ਪੰਜ ਚਾਰ ਉਂਗਲਾਂ ਵੱਢੀ ਹੋਈ ਹੈਗੀ, ਬਿਲਕੁਲ ਠੰਡੀ ਆ। ਮਗਰ ਇਹਦੇ ਕੱਟੀ ਆ, ਪਰ ਕੱਟੀ ਨਾਲ ਰੇਟ ਇਹਦਾ ਅੱਡਾ, ਕੱਟੀ ਦੇਣ ਦਾ ਇਹਨਾਂ ਦਾ ਕੋਈ ਵਿਚਾਰ ਨਹੀਂ। ਮੱਝ ਐਂ ਮਿਲਦੀ ਆ ਪਹਾੜੇ ਤੇ, ਤੁਹਾਨੂੰ ਦਿਖਾ ਵੀ ਦੇਵਾਂਗੇ। ਛੇ ਕੁ ਕਿਲੋ ਦੁੱਧ ਆ, ਥੱਲੇ ਸੱਤਵਾਂ ਮਹੀਨਾ ਲੱਗਿਆ ਹੋਇਆ ਇਹਨੂੰ, ਤੇ ਸੋਲਾਂ ਕਿਲੋ ਦੁੱਧ ਦਿੱਤਾ ਇਹਨੇ ਮੱਝ ਨੇ। ਤੇ ਠੰਡੀ ਇੰਨੀ ਆ ਮੱਝ, ਸੂਣਿਆਂ ਤੱਕ ਹੀ ਦੁੱਧ ਦਿੰਦੀ ਇਹ, ਚਾਹੇ ਬੱਚਾ ਛੱਡੋ ਨਾ ਛੱਡੋ, ਕਿਵੇਂ ਮਰਜ਼ੀ ਪਹਾੜਾ ਪਾ ਕੇ ਥੱਲੇ ਬਹਿ ਜਾਓ। ਇਹਦਾ ਰੇਟ ਹੈਗਾ ਮੱਝ ਦਾ ਇੱਕ ਲੱਖ ਰੁਪਈਆ। ਇਹ ਕੱਟੀ ਇਸੇ ਮੱਝ ਦੀ ਬਿਲਕੁਲ ਜੈਡ ਬਲੈਕ ਆ, ਨਾਗਸਾਨ ਦੀ ਕੱਟੀ ਹੈਗੀ ਇਹ, ਲక్ష్ਮੀ dairyfarm ਕੋਲੇ ਜਿਹੜਾ ਨਾਗਸਾਨ ਆ ਉਹਦੀ ਕੱਟੀ ਹੈਗੀ, ਬਿਲਕੁਲ ਜੈਡ ਬਲੈਕ ਕੱਟੀ ਆ। ਪਰ ਕੱਟੀ ਇਹ ਨਾਲ ਨਹੀਂ ਦਿੰਦੇ, ਤੁਹਾਨੂੰ ਦਿਖਾ ਵੀ ਦਿੰਦੇ। ਕੱਟੀ ਪਰਾਂ ਬੰਨੀ ਹੋਈ ਆ, ਪਹਾੜਾ ਪਾ ਕੇ ਥੱਲੇ ਬਹਿ ਜਾਓ, ਐਂ ਮੱਝ ਪਸਮ ਜਾਂਦੀ ਆ। ਇਹਦਾ ਰੇਟ ਹੈਗਾ ਇੱਕ ਲੱਖ ਰੁਪਈਆ। ਲੈਣ ਦੇਣ ਰੇਟ ਦਾ ਬਾਨਵੇਂ ਤਰਾਨਵੇਂ ਕੁ ਹਜ਼ਾਰ, ਨੱਬੇ ਤੋਂ ਬਾਹਰ ਬਾਹਰ ਰੇਟ ਇਹਦਾ ਲੈਣ ਦੇਣ ਵਾਲਾ ਮੱਝ ਦਾ। ਜਿਸ ਕਿਸੇ ਵੀਰ ਨੇ, ਕੱਦ ਕੁੱਦ ਪੂਰਾ ਖੁੱਲ੍ਹਾ, ਛੋਟਾ ਸਿੰਗ ਆ, ਬਿਲਕੁਲ ਠੰਡੀ ਮੱਝ ਆ। ਚਵਾਈ ਵੀ ਤੁਸੀਂ ਆਪਦੀ ਦੋ ਟਾਈਮ ਕਰਕੇ ਤਸੱਲੀ ਕਰ ਸਕਦੇ ਹੋ। ਦੂਰ ਕੱਟੀ ਖੜੀ ਆ, ਫਿਰ ਵੀ ਪਸਮ ਗਈ। ਜਿਸ ਕਿਸੇ ਵੀਰ ਨੇ ਲੈਣੀ ਉਹ ਨੰਬਰ ਸਕਰੀਨ।